ਇਹ ਧਰਮਸ਼ਾਲਾ ਦੇ ਵਿੱਚ ਕਿੰਨੇ ਵਾਰੀ ਜਾ ਕੇ ਮੈਂ ਤੁਹਾਨੂੰ ਹੋਕਾ ਦਿੱਤਾ, ਮੈਂ ਕਿਹਾ ਮੈਨੂੰ ਬੰਦਾ ਫੜਾਓ, ਮੈਂ ਪਰਚਾ ਦੇ ਯਾਰ। ਕਿੰਨੇ ਬੰਦੇ ਹੋਣਗੇ ਤੁਹਾਡੇ?
ਨਹੀਂ ਜੀ, ਉਹ ਗੱਲ
ਉਹ ਗੱਲ ਹੈ ਜੀ। ਹੁਣ
ਹੁਣ ਮੰਨ ਕੇ ਚੱਲੋ ਵੀ ਇੱਕ ਬੰਦੇ ਦੀ ਬਾਂਹ ਮਰੋੜ ਲੈਣੀ।
ਮੇਰੀ ਮੇਰੀ ਗੱਲ ਜਣਾ ਗੱਲ ਸਵਾਲ ਕਰਨ ਦੀ ਬਜਾਏ ਨਾ ਤੁਸੀਂ ਸਾਨੂੰ ਬੰਦਾ ਫੜਾਓ, ਅਸੀਂ ਪਰਚਾ ਦੇ ਦੇਵਾਂਗੇ।
ਠੀਕ ਹੈ। ਉਹ ਕੰਮ ਗਲਤ ਆ ਜੀ।
ਨਹੀਂ, ਬੰਦਾ ਦਾ ਪਤਾ ਹੀ ਹੁੰਦਾ ਜੀ ਥਾਣੇ ਵਾਲਿਆਂ ਨੂੰ, ਇਹ ਕਿਵੇਂ ਹੁਣ ਨਾ ਹੋਵੇ। ਮੈਂ ਨਾ ਇਹ ਗੱਲ ਬੰਦਾ ਕਿਵੇਂ ਨਾ ਪਤਾ ਹੋਵੇ ਥਾਣੇ ਵਾਲਾ ਪਤਾ ਹੁੰਦਾ ਯਾਰ।
ਧਰਮਪਾਲ ਜੀ, ਆਪਾਂ ਸੱਠ ਹਜ਼ਾਰ ਕਾਹਦਾ ਲੈਨੇ?
ਹਾਂ।
ਪਹਿਲਾਂ ਤਾਂ ਮੈਨੂੰ ਦੱਸ ਵੀ ਜੇ ਤੁਹਾਨੂੰ ਐ ਇੱਥੇ ਕਿਸੇ ਦਾ ਮੁਖਬਰ ਬੈਠੇ ਆ, ਜਦੋਂ ਮਾੜੇ ਕੋਈ ਹੋਰ ਕੋਈ ਗੱਲ ਹੋ ਜਾਂਦੀ ਤਾਂ ਉਹਦੇ ਨਾਲ ਦੀ ਨਾਲ ਆ ਜਾਂਦੀ।
ਬੰਦੇ ਦਾ
ਜਿਹੜਾ ਉਹ ਮੁਖਬਰ ਆ, ਨਹੀਂ ਨਹੀਂ, ਮੇਰੀ ਪਹਿਲਾਂ ਮੇਰੀ ਪੂਰੀ ਹੋ ਲੈਣ ਦੇਣਾ ਵੀ ਉਹ ਮੁਖਬਰ ਤੁਹਾਨੂੰ ਦੱਸਦਾ ਨਹੀਂ ਫਲਾਣਾ ਨਸ਼ਾ ਵੇਚੀ ਜਾਂਦਾ।
ਉਹ ਇਹ ਤਾਂ ਹੈ ਨਹੀਂਗਾ ਵੀ ਉਹ ਭੈਣ ਜੋ ਐ ਲਈ ਫਿਰਦੇ ਹੱਥਾਂ 'ਚ ਲਈ।
ਜਨਾਬ, ਇਹ ਕਦੇ ਹੋ ਨਹੀਂ ਸਕਦਾ ਪੁਲਿਸ ਨੂੰ ਨਾ ਪਤਾ ਹੈ। ਬਿਨਾਂ ਪੁਲਿਸ ਦੀ ਸਹਿਮਤੀ ਤੋਂ ਕੋਈ ਕੰਮ ਹੋ ਨਹੀਂ ਸਕਦਾ।
ਠੀਕ ਹੈ ਨਾ? ਅੱਡੇ ਤੋਂ ਲਾ ਕੇ ਐਂ ਦੇਖਦੇ ਫਿਰਦੇ, ਤੁਹਾਨੂੰ ਪਤਾ ਨੀ ਲੱਗਦਾ? ਗੇੜਾ ਨਹੀਂ ਮਾਰਦੇ ਤੁਸੀਂ? ਤੁਸੀਂ ਐਵੇਂ ਕਰੀ ਜਾਂਦੇ, ਪਤਾ ਕਿਉਂ ਨਹੀਂ
ਸਾਡਾ ਕੀ ਕਰਾਦਾ?
ਦੇਖੋ, ਬੇਨਤੀ ਮੇਰੀ ਹੈ, ਮੁਲਾਜ਼ਮ ਕਹਿੰਦਾ ਨਾ, ਤੁਸੀਂ ਸਬੂਤ ਦਿਓ। ਜੇ ਸਬੂਤ ਦੇ ਆਧਾਰ ਤੇ ਪੁਲਿਸ ਕਾਰਵਾਈ ਨਹੀਂ ਕਰਦੀ, ਦਸ ਤੁਹਾਨੂੰ
ਬਾਈ ਸਬੂਤ ਅਸੀਂ
ਨਹੀਂ ਜੀ,
ਤਨਖਾਹ ਜਿਹੜਾ ਲੈਂਦਾ ਬਾਈ
ਵੀ ਉਹ ਸਾਡੇ ਬੰਦੇ ਕਿੰਨੇ ਕੋਲ ਤਾਂ ਪੈਰ ਨਹੀਂ ਰੱਖਿਆ, ਬਾਹਰ ਨੂੰ ਵੜਦੇ ਕਿ
ਕਾਰਵਾਈ ਨਹੀਂ ਕਰਦਾ ਨਾ ਚਿੱਟੇ ਦੇ ਆਪਾਂ ਠੀਕ ਹੈ, ਤੁਸੀਂ ਸਬੂਤ ਦਿਓ, ਮੈਂ ਨਾਲ ਖੜਾ।
ਪਤਾ ਜੀ ਇਹਨਾਂ ਨੂੰ,
ਪਤਾ ਜ਼ਰੂਰ ਆ, ਤੁਸੀਂ ਮੌਕਾ ਫੜਾਓ, ਮੈਨੂੰ ਤੁਸੀਂ ਨਹੀਂ
ਕਣਕਾਂ ਦੇ ਅੱਡੇ ਤੇ ਫਿਰਦੇ ਆ, ਤੁਹਾਨੂੰ ਪਤਾ ਨਹੀਂ ਲੱਗਦਾ?
ਕਿੰਨਾ ਕ੍ਰਿਮੀਨਲ ਰਿਕਾਰਡ ਆ, ਮੇਰੇ ਚੱਕੋ, ਤੁਹਾਨੂੰ ਪਤਾ ਲੱਗ ਜੂਗਾ ਵੀ ਉਹਨਾਂ ਦੇ ਜੇਬਾਂ ਵਿੱਚੋਂ ਨਿਕਲਦਾ।
ਤੁਸੀਂ ਫੇਰ ਕਹੋ।
ਬਾਬਾ ਕੀ ਲੱਗ ਜਾਣਾ ਮੈਨੂੰ, ਮੈਂ ਉੱਥੇ ਜਾਣਾ, ਮੈਨੂੰ ਕੀ ਪਤਾ।
ਪਤਾ ਕੀ ਹੈ, ਸਬੂਤ ਦਿਓ।
ਉਹੀ ਮੁਲਾਜ਼ਮ ਤੁਹਾਨੂੰ ਪਤਾ ਹੀ, ਉਹੀ ਮੁਲਾਜ਼ਮ ਉਹਨੂੰ ਧੱਕੇ
ਪਰ ਸਬੂਤ ਦੇ ਆਧਾਰ ਤੇ ਪੁਲਿਸ ਕਾਰਵਾਈ ਨਹੀਂ
ਹੁਣ ਮੰਨ ਲਾ, ਮੰਨ ਲਾ, ਤੇਰਾ ਮੈਂ
ਜੋ ਪਹਿਲਾਂ ਹੋਊਗਾ ਹੋਊਗਾ, ਫਿਰ ਜੇ ਪੁਲਿਸ ਕਾਰਵਾਈ ਨਹੀਂ ਕਰਦੀ, ਫਿਰ ਆਪਾਂ ਸਸਪੈਂਡ।
ਮੈਂ ਕੋਈ ਕਰੂੰਗਾ।
ਕਿਉਂਕਿ ਜਿਹੜੀ ਸਰਕਾਰ ਹੈ ਨਾ, ਉਹਦਾ ਆ- ਆਪ ਪਕਾਈ ਜਾਂਦੀ ਆ। ਆਪਾਂ ਨੂੰ ਪਤਾ ਨਿੱਕੇ ਨਿੱਕੇ ਜਵਾਕ ਖਰਾਬ ਹੋਈ ਜਾਂਦੇ ਆ।
ਬਹੁਤ ਜ਼ਿਆਦਾ।
ਹਾਂ, ਹੁਣ ਜੇ ਤੁਸੀਂ ਸਬੂਤ ਦਿਓ, ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ,
ਭਾਈ,
ਠੀਕ ਹੈ, ਇਹ ਪ੍ਰਸ਼ਾਸਨ ਤੋਂ ਉੱਤੇ ਵੀ ਕਾਨੂੰਨ ਹੈਗਾ, ਇਹ ਥੋੜ੍ਹਾ ਪੁਲਿਸ ਉੱਤੇ ਕਾਨੂੰਨ ਨਹੀਂ ਹੈਗਾ।
ਨਾ ਨਾ, ਮਿਹਨਤ ਕਰਾਉਣੀ
ਮੈਂ ਨਾ ਗਲੀ ਧਰਮਪਾਲ, ਮੈਂ
ਮੈਂ ਤੈਨੂੰ ਦੱਸਦੀ ਗੱਲ, ਮਿਹਨਤ ਕਰਾਉਣੀ
ਕਿੰਨਾ ਚਿਰ ਹੋ ਗਿਆ?
ਪਤਾ ਕੀ ਹੈ ਜੀ?
ਵੀਹ ਦਿਨ ਹੋ ਗਏ।
ਗੱਲ ਸੁਣੋ ਗੁਰਮੁਖੋ, ਪਤਾ ਕੀ ਆ, ਇਹਨਾਂ ਨਾਲ ਵੀ ਆਪਣੇ ਨਾਲ ਬਹਿਸਣ ਦਾ ਕੋਈ ਫਾਇਦਾ ਨਹੀਂ।
ਵੱਡਾ ਬੰਦਾ ਯਾਰ।
ਆਪਾਂ ਸਬੂਤ ਦਿਓ, ਸਬੂਤ ਦਿਓ।
ਮੈਨੂੰ ਵੀ ਬਣਾਉਣੀ ਲੋੜ ਆ, ਮੈਂ ਉਹਦੇ ਭਰਾ।
ਬਾਬਾ ਜੀ, ਪਤਾ ਕੀ ਆ?
ਪ੍ਰਧਾਨ ਜੀ, ਚੁੱਪ ਕਰੋ।
ਇਹਨਾਂ ਨੂੰ ਸਹਿਯੋਗ ਜੇ ਆਪਾਂ ਦੇਵਾਂਗੇ, ਫੇਰ ਹੋਊਗਾ ਕੰਮ, ਐ ਨਹੀਂ ਹੋਣਾ। ਤੁਸੀਂ ਸਬੂਤ ਸਬੂਤ ਦਿਓ ਇਹਨਾਂ ਨੂੰ। ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ, ਉਸ ਤੋਂ ਬਾਅਦ ਆਪਾਂ ਕਰਾਂਗੇ।
ਹੁਣ ਵਾਲੀ ਗੱਲ ਤਾਂ ਮੁੱਦਾ
ਜੇ ਮੰਨ ਲਾ ਕਿਤੇ ਵੀ ਕੋਈ ਮਿਨਿਸਟਰ ਆਉਂਦਾ ਜਾਂ ਕਿਤੇ ਵੀ ਕੋਈ ਗੱਲਬਾਤ ਹੁੰਦੀ ਹੈ ਜਾਂ ਕਿਤੇ ਵੀ ਸਾਨੂੰ ਪਾਸੇ ਕਰਨਾ, ਅਸੀਂ ਹੁੰਦੇ ਨਹੀਂ ਖੜੇ ਨਹੀਂ ਹੁੰਦੇ।
ਨਹੀਂ ਖੜੇ ਹੁੰਦੇ, ਪਰ ਮੇਰੀ ਮੇਰੀ ਗੱਲ ਸੁਣੋ, ਇੱਕ ਥੋੜੀ ਸੀਗੀ ਡਿਊਟੀ, ਪਰ ਜਿਹੜਾ ਮੈਡਮ ਦਾ ਪੀਏ ਸੀ ਉਹਨੇ ਕਿਹਾ ਸੀ ਇਹਨੂੰ ਫੜ ਲਓ।
ਮੇਰੀ ਮੇਰੀ
ਮੈਡਮ ਦਾ ਪੀਏ ਸੀ ਨਾ ਜਿਹੜਾ, ਉਹਨੇ ਕਿਹਾ ਸੀ ਇਹਨੂੰ ਫੜ ਲਓ।
ਐਡੀਆਂ ਨਹੀਂ ਰੈਲੀਆਂ ਹੁੰਦੀਆਂ ਹੁੰਦੀਆਂ ਕਿ ਨਹੀਂ? ਉਹਦੇ ਉਹਦੇ ਵਿੱਚੋਂ ਬੰਦਾ ਚੱਕ ਕੇ ਮੂੰਹ ਬੰਨ ਕੇ ਚੱਕ ਕੇ ਲੈ ਜਾਂਦੇ ਆ। ਅਸੀਂ ਇਹ ਆਨੇ ਵੀ ਅਸੀਂ ਉਹਨਾਂ ਦੇ ਉਦੋਂ ਭੜਕਾ, ਉਦੋਂ ਨਾ ਭੜਕਣ, ਜਨਤਾ ਨਾ ਹੋਰ ਨਾ ਭੜਕੇ। ਕਈ ਵਾਰੀ ਮਾੜੇ ਜਿਹੇ ਮੁੱਦੇ ਤੇ ਭੜਕੇ ਹੋ ਸਕਦਾ ਵੀ ਕੋਈ ਵੱਡਾ ਨੁਕਸਾਨ ਹੋ ਜਾਵੇ।
ਸਾਰੇ ਮਗਰ
ਉੱਥੇ ਕੋਈ ਉਹਨੂੰ ਸਾਨੂੰ ਬਚਾਉਣਾ ਸਾਡਾ ਪਹਿਲਾ ਧਰਮ ਹੈ। ਠੀਕ ਹੈ, ਕਿਤੇ ਬੰਦਾ ਮਰਦਾ ਹੋਵੇ ਉਹਨੂੰ ਚੁੱਕ ਕੇ ਲਿਜਾਣਾ ਸਾਡਾ ਪਹਿਲਾ ਧਰਮ ਹੈ।
ਸਾਰੇ ਮਗਰ।
ਤੁਸੀਂ ਇਹ ਗੱਲ ਕਰੋ, ਜਿਹੜੀ ਉਹਦੀ ਕੋਈ ਹੋਈ ਆ ਉੱਥੇ ਹਾਨੀ,
ਉੱਥੇ ਕੁਝ ਨਹੀਂ ਹੋਇਆ। ਜੇ ਜੇ ਤੈਨੂੰ ਲਿਆਂਦਾ, ਮੰਨ ਲਾ ਤੈਨੂੰ ਲਿਆਂਦਾ, ਮੈਂ ਹੀ ਛਡਾਇਆ। ਆ ਖੜੇ ਹਰਵਿੰਦਰ ਜੀ ਖੜੇ ਇੱਥੇ ਸਰਪੰਚ।
ਨਹੀਂ, ਲੋਕਾਂ ਦੇ ਇਕੱਠ ਨੇ ਛਡਾਇਆ, ਤੁਸੀਂ ਨਹੀਂ ਛਡਾਇਆ। ਲੋਕਾਂ ਦੇ ਇਕੱਠ
ਛਡਾਇਆ ਲੋਕਾਂ ਨੇ। ਨਹੀਂ ਨਹੀਂ ਨਹੀਂ, ਲੋਕਾਂ ਦੇ ਇਕੱਠ ਨੇ ਛਡਾਇਆ।
ਯਾਰ ਮੰਨ ਲਾ ਮੰਨ ਲਾ ਪਾਉਂਦੇ ਸੀ, ਸਰਪੰਚ ਦਾ ਮੈਨੂੰ ਫੋਨ ਆਇਆ, ਮੈਂ ਇਹਨੂੰ
ਮੈਨੂੰ ਐ ਹਮੇਸ਼ਾ ਦਾ ਫੋਨ, ਮੈਨੂੰ ਆਹ ਗੱਲ ਹੋ ਗਈ, ਮੈਂ ਫੋਨ ਕਰਿਆ ਫਿਰ।
ਮੈਂ ਕਿਹਾ ਛੱਡ ਦੋ, ਆਪਣਾ
ਮੈਂ ਇਹਨਾਂ ਨੂੰ ਚਲੋ ਕੋਈ ਨਹੀਂ, ਮੈਂ ਕਿਹਾ
ਪਰ ਗੱਲ ਇਹ ਆ ਵੀ ਤੈਨੂੰ ਕੋਈ ਲੈਣਾ ਨਹੀਂ ਦੇਣਾ ਨਹੀਂ।
ਤੈਨੂੰ ਕੁੱਟ ਮਾਰ ਕੱਲ ਨੂੰ ਮੇਰੇ ਤੇ ਕਾਰਵਾਈ ਕਰਤੀ ਇਹਨਾਂ ਨੇ ਫੇਰ ਹੀ।
ਕਿਹਨੇ ਕਰਤੀ?
ਉਸੇ ਮੁਲਾਜ਼ਮ ਨੇ।
ਯਾਰ ਨਹੀਂ, ਉਹ ਮੁਲਾਜ਼ਮ ਉਹ ਕਾਰਵਾਈ ਕਰ ਨਹੀਂ ਸਕਦਾ।
ਕਰੂਗਾ ਤੇ ਜੇ ਮਰਨ ਨੇ ਕਹਿੰਦੇ ਫੇਰ ਹੁਣ ਵੀ ਉੱਥੇ ਸਹੀ ਹੋਈ
ਯਾਰ ਉਹ ਕਾਰਵਾਈ ਨਹੀਂ
ਉੱਥੇ ਨਾ ਮੰਡੀ ਤੋਂ
ਥਾਣੇ ਚਲੋ ਹੋਈ, ਮੈਨੂੰ ਧੱਕੇ ਨਾਲ ਮਾਰਨੀ ਕੀਤੀ, ਮੈਨੂੰ ਧੱਕੇ ਨਾਲ
ਥਾਣੇ ਚਲੋ, ਥਾਣੇ ਇੱਥੇ ਖੜਨ ਕੋਈ ਕੰਮ ਨਹੀਂ।
ਪਾਸੇ ਕੀਤਾ।
ਲਾਅ ਐਂਡ ਆਰਡਰ ਨੂੰ ਨਾ ਮੇਨਟੇਨ ਕਰਨਾ ਸਾਡਾ ਫਰਜ਼ ਹੈ। ਦੇਖੋ ਮੇਰੀ ਗੱਲ ਸੁਣੋ, ਇਹ ਨਹੀਂ ਗੱਲ ਜੇ ਇਹ- ਇੱਥੇ- ਇੱਥੇ ਕੋਈ ਸਾਡੇ ਵੀ ਕੋਈ ਅਹ, ਨੁਮਾਇੰਦਾ ਹੁੰਦਾ ਨਾ ਕੋਈ ਸਾਡੇ।
ਪੀਏ ਦੇ ਕਹਿਣ ਤੇ ਅਰੈਸਟ ਕਿਵੇਂ ਕੀਤਾ ਜਾਊਗਾ?
ਹਾਂਜੀ,
ਪੀਏ ਦੇ ਕਹਿਣ ਤੇ ਅਰੈਸਟ ਕਿਵੇਂ ਕੀਤਾ ਜਾਊਗਾ? ਇਹਨੇ ਕਿਹੜਾ ਕੋਈ ਹਥਿਆਰ ਮਾਰਤਾ ਜਾਂ ਕੀ ਕਰਤਾ? ਇੱਕ ਗੱਲ ਹੀ ਕੀਤੀ ਵੀ ਸਾਡੇ ਕੀਤਾ, ਪੁੱਛੋ ਇਹਨੂੰ, ਇਹਨੂੰ
ਅਰੈਸਟ ਨਹੀਂ ਕੀਤਾ। ਉਹ ਅਰੈਸਟ ਨਹੀਂ ਕੀਤਾ, ਪਾਸੇ ਕੀਤਾ ਯਾਰ।
ਨਹੀਂ ਤਾਂ
ਨਹੀਂ ਜੀ, ਬਾਂਹ ਮਰੋੜੀ ਆਈ, ਬਾਂਹ ਮਰੋੜੀ ਆ, ਬਾਂਹ ਮਰੋੜੀ ਆ ਬੰਦੇ ਦੀ, ਬਾਂਹ ਮਰੋੜੀ ਆ ਬੰਦੇ ਦੀ, ਬੰਦੇ ਦੀ ਬਾਂਹ ਮਰੋੜੀ ਆ, ਬੰਦੇ ਦੀ ਬਾਂਹ ਮਰੋੜੀ ਆ।
ਸਰ ਜੀ ਇੱਕ ਮਿੰਟ,
ਮੇਰੇ ਕੋਲ ਵੀਡੀਓ ਨਹੀਂ, ਬਾਂਹ ਮਰੋੜੀ,
ਬਾਂਹ ਮਰੋੜੀ ਆ ਬੰਦੇ ਦੀ।
ਗੱਡੀ 'ਚ ਪਾ ਕੇ ਇਹਨੂੰ ਇਹਦੇ ਘਰੇ ਛੱਡਣ ਚੱਲੇ ਸੀ।
ਅਸੀਂ ਦੇਖੋ,
ਅੱਛਾ, ਇਹ ਉਹੀ ਸਾਡੀ ਸਾਡੀ ਉਹੀ ਗਲੀ, ਸਾਡੀ ਧਰਮਸ਼ਾਲਾ, ਸਾਨੂੰ ਤਾਂ ਸਾਡੇ ਘਰ ਦੇ ਨੇੜੇ ਆ।
ਹੁੰਦਾ ਜਦੋਂ ਅਸੀਂ ਉੱਥੇ ਕੋਈ, ਮੈਂ ਤੁਹਾਨੂੰ ਪਹਿਲੀ ਗੱਲ ਮੁੱਦੇ ਪਹਿਲੇ ਮੁੱਦਾ ਹੀ ਮੈਂ ਤੁਹਾਨੂੰ ਦੱਸਦਾ ਸੀ, ਜਿੱਥੇ ਕੋਈ ਭੜਕਣ ਦਾ ਸਾਨੂੰ ਖਦਸ਼ਾ ਹੁੰਦਾ ਨਾ ਵੀ ਇੱਥੇ ਹੋ ਸਕਦਾ ਵੀ ਇੱਥੇ ਦੋ ਤਰ੍ਹਾਂ ਦੀ ਲੜਾਈ ਨਾ ਹੋ ਜੇ ਜਾਂ ਇੱਥੇ ਕੋਈ ਗੱਲ ਨਾ ਹੋ ਜੇ। ਮੰਨ ਲਾ ਜੇ ਤੇ ਕੋਈ ਕੋਈ ਗੱਲਬਾਤ ਹੋਰ ਬੰਦਾ ਮਾਰਦਾ ਆ ਕੇ, ਉਹਨਾਂ ਦਾ ਬੰਦਾ ਮਾਰਦਾ, ਉੱਥੇ ਲੜਾਈ ਨਹੀਂ ਹੁੰਦੀ ਤੁਹਾਡੀ। ਅਸੀਂ ਉਹਨੂੰ ਸਾਡਾ ਟਾਲਣ ਦਾ ਫਰਜ਼ ਆ ਉਹ।
ਇੱਕ ਪਾਸੇ ਦਾ ਕਹੀ ਜਾਂਦੀ ਸਾਡੇ ਤੋਂ ਸਵਾਲ ਪੁੱਛੋ, ਤੁਹਾਨੂੰ ਦੁੱਖ ਮੁਸੀਬਤਾਂ ਕੀ ਆ। ਇੱਕ ਮਿੰਟ ਜੀ, ਪਹਿਲਾਂ ਅਸੀਂ ਸਵਾਲ ਕੀਤਾ ਨਸ਼ੇ।
ਮੈਂ ਨਾ ਵੀਰ ਮੇਰਾ, ਮੰਤਰੀਆਂ ਦੀ ਗੱਲ ਜੋ ਵੀ ਹੈ, ਸਾਨੂੰ ਨਹੀਂ ਉਹ ਚੀਜ਼ ਦਾ ਪਤਾ, ਸਵਾਲ ਪੁੱਛਣੇ ਨਹੀਂ ਪੁੱਛਣੇ, ਪਰ ਸਾਡਾ ਕੀ ਹੈ, ਜਿਹੜਾ ਪੁਲਿਸ ਦਾ ਕੰਮ ਪਹਿਲਾ ਕੰਮ ਹੈ, ਅਸੀਂ ਬਚਾਉਣਾ ਸਾਡਾ ਕੰਮ ਹੈ, ਸਾਡਾ ਧਰਮ ਹੈ।
ਉਹੀ ਉਹੀ ਮੁਲਾਜ਼ਮ ਜੀ ਮੇਰੀ ਉਹ ਬੋਲ ਪੜਦਾ ਸੀ ਤੇ ਉਹੀ ਮੁਲਾਜ਼ਮ ਇਹਨੂੰ ਗੱਡੀ 'ਚ ਪਾਉਂਦਾ ਸੀ ਧੱਕੇ ਮਾਰ ਕੇ, ਬਾਂਹ ਮਰੋੜ ਕੇ। ਪੁੱਛੋ ਉਹਨੂੰ, ਨਹੀਂ ਪਾਉਂਦਾ ਸੀ ਕਿ ਨਹੀਂ ਗੱਡੀ ਦੇ ਵਿੱਚ ਤੁਹਾਨੂੰ?
ਉਹ ਫਿਰ ਵੋਟਾਂ ਮੰਗਣ ਤਾਂ ਨਹੀਂ ਆਏਗੀ, ਉਹ ਤਾਂ ਸਾਨੂੰ ਮਤਲਬ ਪਰਚਾ ਕਰਾਉਣੀ ਹੈ ਸਾਡੇ ਤੇ।
ਇੱਕ ਮਿੰਟ ਗੱਲ ਸੁਣ ਲੈ।
ਤੁਸੀਂ ਵੀ ਉੱਥੇ ਜੀ ਇੱਕ ਮਿੰਟ, ਜਦੋਂ ਮੈਂ ਆਖਿਆ ਨਹੀਂ ਪੜਨਾ ਬੋਲ ਨਹੀਂ ਪੜਨਾ, ਤੁਸੀਂ ਵੀ ਚੱਕੇ ਸੀਗੇ।
ਜੇ ਜੇ ਮੈਂ ਇੱਕ ਮਿੰਟ ਗੱਲ ਸੁਣ ਲਾ, ਜੇ ਕਿਸੇ ਨੇ ਪਬਲਿਕ ਨੇ ਤਾਂ ਨਹੀਂ ਪਾਇਆ, ਪ੍ਰਸ਼ਾਸਨ ਹੈ ਯਾਰ।
ਬੋਲਣ ਦੀ ਗੱਲ ਕਰਦੇ ਜੀ।
ਮੇਰੀ- ਮੇਰੀ ਪ੍ਰਸ਼ਾਸਨ ਹੈ, ਸਾਡਾ ਫਰਜ਼ ਹੈ, ਸਾਡਾ ਫਰਜ਼ ਹੈ ਜੇ ਜੇ ਤੇਰੇ ਨਾਲ ਵੀ ਕੋਈ ਧੱਕਾ ਮੁੱਕੀ ਕਰਦਾ ਨਾ, ਸਾਡਾ ਫਰਜ਼ ਹੈ ਤੈਨੂੰ ਵੀ ਢਾਉਣਾ ਫਰਜ਼ ਹੈ, ਠੀਕ ਹੈ?
ਅੱਛਾ ਜੀ, ਤੁਸੀਂ ਚਲੋ ਆਪਾਂ ਮੁੱਦੇ ਦੀ ਕਰੀਏ ਗੱਲ।
ਇਹ- ਇਹ ਨਹੀਂ।
ਤੁਸੀਂ ਇਹ ਦੱਸੋ ਵੀ ਅ, ਇਹਦੇ ਤੇ ਜੋ ਹੋਇਆ ਘਟਨਾਕ੍ਰਮ ਵਾਪਰਿਆ, ਉਹਦੀ ਕੋਈ ਕਾਰਵਾਈ ਅੱਗੇ ਪੁਲਿਸ ਕਰੂ ਕਿ ਨਹੀਂ ਕਰਦੀ?
ਨਹੀਂ, ਨਹੀਂ, ਕੋਈ ਕਾਰਵਾਈ ਨਹੀਂ ਹੈ ਸਾਡੀ, ਕੋਈ ਕਾਰਵਾਈ ਸਾਡਾ ਇਹਦੇ ਦੁਸ਼ਮਣ ਤਾਂ ਨਹੀਂ ਹੈ ਸਾਡਾ।
ਠੀਕ ਹੈ ਜੀ। ਨਹੀਂ ਠੀਕ ਆ, ਪਤਾ ਕੀ ਆ ਜੀ, ਹੁਣ ਇਹਨੂੰ ਅਕਸਰ ਲਿਆਏ ਆ, ਸਾਡਾ ਵੀ ਸਾਰਾ ਪਿੰਡ
ਹਾਂ। ਨਹੀਂ ਨਹੀਂ ਸਾਡਾ ਯਾਰ, ਸਾਡਾ ਭਰਾ ਇਹ ਹੋ ਸਕਦਾ ਮੇਰੇ ਨੂੰ ਦੋ ਤਿੰਨ ਵਾਰ ਪਹਿਲਾਂ ਮਿਲਿਆ ਵੀ ਹੈ, ਮਿਲੇ ਵੀ ਅਸੀਂ ਤੇ ਕਾਰਵਾਈ ਤਾਂ ਤਾਂ ਕਰੀਏ ਨਾ, ਤੇ ਕੋਈ ਚੀਜ਼ ਹੈਗੀ ਆ ਸਾਡੇ।
ਮਿਲੇ ਹੀ ਚਲੋ ਇਹ ਤਾਂ ਹੋ ਗਈ ਬੰਦ, ਤੁਸੀਂ ਹੁਣ ਚਿੱਟੇ ਤੇ ਸਕੰਜਾ ਕਸੋ ਜੀ, ਦਾਸ ਵੱਲੋਂ ਬੇਨਤੀ ਸਬੂਤ ਤੁਹਾਨੂੰ ਦੇਣਗੇ।
ਨਹੀਂ, ਤੁਹਾਨੂੰ ਜ਼ਿਆਦਾ ਮੈਂ ਤੇ ਇਹੀ ਮੇਨ ਸਬੂਤ ਤੁਹਾਨੂੰ ਕੀ ਚਾਹੀਦਾ ਚਿੱਟੇ ਵਾਲਿਆਂ ਦਾ, ਦੱਸੋ, ਅਸੀਂ ਉਹ ਵੀ ਲਿਆ ਕੇ ਦੇਵਾਂਗੇ।
ਬੰਦਾ ਵੀ ਦੇ ਦਾਂਗੇ।
ਹਾਂਜੀ।
ਮੰਨ ਲਾ ਮੈਂ ਆਹ ਫੜਦਾ, ਤੁਸੀਂ ਮੈਨੂੰ ਫੜਾਤਾ, ਮੈਂ ਇਹਦੇ ਕੋਲ ਬਰਾਮਦਗੀ ਹੋਣੀ ਜ਼ਰੂਰੀ ਹੈ, ਸੁਣ ਲਓ ਗੱਲ।
ਹੂੰ
ਮੌਕੇ ਤੇ ਫੜਾਉਣਾ।
ਹਾਂ, ਠੀਕ ਹੈ ਨਾ, ਜੇ ਬਰਾਮਦਗੀ ਹੋ ਗਈ ਉਹ ਪਰਚਾ ਦੇਣਾ ਮੇਰੇ ਸਾਰੇ।
ਇੱਕ ਮਿੰਟ, ਹਾਂਜੀ। ਅੱਛਾ ਜੀ।
ਮੈਂ ਤੈਨੂੰ ਵਿਸ਼ਵਾਸ ਮੈਂ ਇਹ ਦਵਾਂ।
ਜੇ ਅਸੀਂ ਕਹਿਤਾ ਵੀ ਹਾਂ ਇਹ ਬੰਦਾ ਪੱਕੇ ਕਰ ਰਿਹਾ, ਇਹਦੇ ਕੋਲੋਂ ਤੁਸੀਂ ਬੁਲਵਾਓ, ਉਹ ਚੀਜ਼ ਕੌਣ ਕਰੂਗਾ?
ਯਾਰ ਗੱਲ ਪਤਾ ਕੀ ਹੈ, ਦੇਖ ਮੇਰੀ ਗੱਲ ਸੁਣ, ਅੱਜ ਕੱਲ ਸਾਡੇ ਜਾ ਕੇ ਦੇ ਲਓ ਚਾਰ ਸਵੇਰੇ ਸਾਡੇ ਕੈਮਰੇ ਲੱਗੇ ਆ, ਸੁਪਰੀਮ ਕੋਰਟ ਦੇ ਕੈਮਰੇ ਸਾਡੇ ਨਹੀਂ ਹੈ।
ਠੀਕ ਹੈ ਜੀ।
ਠੀਕ ਹੈ, ਉੱਤੇ ਉਹਨਾਂ ਦੀ ਰਿਕਾਰਡਿੰਗ ਮਾੜੀ ਮਾੜੀ ਰਿਕਾਰਡਿੰਗ ਉੱਤੇ ਜਾਂਦੀ ਹੈ। ਜੇ ਕਰ ਮੰਨ ਲਾ ਅਸੀਂ ਤੂੰ ਮੈਨੂੰ ਬੰਦਾ ਫੜਾਤਾ, ਇਹ ਇਹਦੇ ਕੋਲ ਮਿਲਿਆ ਕੁਛ ਨਾ, ਤੇ ਮੈਂ ਇਹਨੂੰ ਕਿਹੜੇ ਵੇਵ ਤੇ ਰੱਖੂੰ ਬੰਦਾ ਤੇ?
ਫਿਰ ਤਾਂ ਮੌਕੇ ਤੇ ਤਾਂ ਕੋਲ ਕਿਸੇ ਦੇ ਨਹੀਂ ਹੁੰਦਾ ਜੀ।
ਮੌਕੇ ਤੇ ਜਿਹੜਾ ਦੇਣ ਆਉਂਦਾ ਬਾਹਰ
ਕੋਲੇ ਨਹੀਂ ਰੱਖਦਾ ਜੀ, ਫੇਰ ਤਾਂ ਬਾਈ ਫੇਰ ਤਾਂ ਫੇਰ ਤਾਂ ਬਾਈ ਜੀ ਕੋਈ ਫੜਿਆ ਨਹੀਂ ਜਾਣਾ।
ਥਾਣੇ 'ਚ ਹੀ ਲੱਗੇ ਆ ਜੀ। ਕੈਮਰੇ ਥਾਣੇ 'ਚ ਹੀ ਲੱਗੇ।
ਨਾ ਬਰਾਮਦ ਹੋ ਗਈ।
ਯਾਰ ਗੱਲ ਨਹੀਂ ਸਮਝਿਆ ਮੇਰੀ ਗੱਲ।
ਫੜਿਆ ਜਾਵੇ, ਬਰਾਮਦ
ਫੜੇ ਕਿਉਂ ਨਹੀਂ ਜਾਂਦੇ? ਫੜੇ ਜਾਂਦੇ ਯਾਰ, ਜੋ
ਕਹਿ ਦੇਵੇ ਬੰਦਾ ਆਹ ਦੱਸ ਜੀ, ਅਸੀਂ ਉਹਦੀ ਘਰ ਦੀ ਸਰਚ ਕਰਦੇ ਇਕੱਠੇ ਹੋ ਕੇ ਆ ਜਾਓ, ਬੰਦੇ ਨੂੰ ਜਾਣ ਕੇ ਸਰਚ ਕੀਤੀ ਹੈ।
ਇਹ ਦੁਸ਼ਮਣੀ ਕੱਢ ਕੇ ਬੰਦਾ ਨਹੀਂ ਜੀ, ਮਾੜੇ ਬੰਦੇ
ਸਰਚ ਕਰੋ ਜੀ, ਸਾਡਾ ਨਹੀਂ ਆਊਗਾ ਚਿੱਟਾ।